ਬਰਨਾਲਾ ਜ਼ਿਲ੍ਹੇ ਦਾ ਪਿੰਡ ਆ ਭੈਣੀ ਜੱਸਾ, ਤੇ ਜਿੱਥੇ ਤੁਹਾਨੂੰ ਦਿਖਾਉਂਦੇ ਆ ਵੀ ਇੱਕ ਕੁੜੀ ਵੱਲੋਂ ਵੀ ਖੇਤੀ ਖੁਦ ਆਪ ਕੀਤੀ ਜਾਂਦੀ ਹੈ। ਨਹੀਂ ਅੱਜ ਕੱਲ੍ਹ ਆਪਾਂ ਕੁੜੀਆਂ ਨੂੰ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਰੀਲਾਂ ਬਣਾਉਣਾ ਤੇ ਰੀਲਾਂ ਬਣਾਉਣ 'ਚ ਹੀ ਐਕਟਿਵ ਹੀ ਦੇਖਦੇ ਹਾਂ ਆਪਾਂ ਜ਼ਿਆਦਾਤਰ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਵੀ ਇੱਕ ਪੰਜਾਬ ਦੀ ਧੀ ਵੱਲੋਂ ਹਨਾ, ਇਸ ਕੁੜੀ ਵੱਲੋਂ ਵੀ ਜਿਹੜੀ ਖੇਤੀ ਕਰਨ ਦਾ ਇਹਦੇ ਅੰਦਰ ਜਜ਼ਬਾ ਵੀ ਕਿਸ ਤਰ੍ਹਾਂ ਆਇਆ, ਸਾਰੀ ਗੱਲਬਾਤ ਕਰਦੇ ਹਾਂ ਆਪਾਂ। ਆਇਓ ਬਾਈ ਉਰੇ ਨੂੰ। ਬਈ ਸਭ ਤੋਂ ਪਹਿਲਾਂ ਤਾਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈਗਾ?
ਬਈ ਮੇਰਾ ਨਾਂ ਹੈਗਾ ਰਾਣੀ, ਪਿੰਡ ਭੈਣੀ ਜੱਸਾ। ਮੇਰੇ ਡੈਡੀ ਦਾ ਨਾਂ ਹੈਗਾ ਦਰਸ਼ਨ ਸਿੰਘ, ਸਨ ਆਫ ਗੁਲਜ਼ਾਰ ਸਿੰਘ।
ਠੀਕ ਹੈ ਬਈ।
ਹਾਂਜੀ।
ਤੇ ਇਹ ਜਿਹੜਾ ਖੇਤੀ ਕਰਨ ਦਾ ਵੀ ਇਹ ਕਿਵੇਂ ਤੁਹਾਡੇ ਮਨ 'ਚ ਜਾਗਿਆ ਹਨਾ? ਨਹੀਂ ਤਾਂ ਅੱਜ ਕੱਲ੍ਹ ਜ਼ਿਆਦਾਤਰ ਕੁੜੀਆਂ ਅਸੀਂ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਤੇ ਵੀ ਜਾਂ ਇੰਸਟਾਗ੍ਰਾਮ ਤੇ ਜ਼ਿਆਦਾਤਰ ਐਕਟਿਵ ਹੀ ਦੇਖਦੇ ਆਂਗੇ ਰੀਲਾਂ ਬਣਾਉਣ 'ਚ। ਤੁਸੀਂ ਇਹ ਖੇਤੀ ਕਰਨ ਬਾਰੇ ਕਿਵੇਂ ਸੋਚ ਲਿਆ ਵੀ ਅਸੀਂ ਖੇਤੀ ਕਰੀਏ?
ਵੈਸੇ ਤਾਂ ਵੀਰੇ ਮੈਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਸ਼ੌਂਕ ਸੀਗਾ, ਆਪਦੇ ਡੈਡੀ ਨਾਲ ਮੈਂ ਪਹਿਲਾਂ ਤੋਂ ਹੀ ਕੰਮ ਕਰਾਉਂਦੀ ਹੁੰਦੀ ਸੀਗੀ। ਤੇ ਉਸ ਤੋਂ ਬਾਅਦ ਵੀ ਮੇਰੇ ਡੈਡੀ ਥੋੜ੍ਹਾ ਜਿਹਾ ਵੀ ਢਿੱਲੇ ਮੱਠੇ ਰਹਿੰਦੇ ਸੀਗੇ, ਬਿਮਾਰ ਰਹਿੰਦੇ ਸੀ। ਇਸ ਕਰਕੇ ਵੀ ਮੈਂ ਸੋਚਿਆ ਵੀ ਕੰਮ ਕਰਨ ਦੀ ਕੋਈ ਨਾ ਸੰਗ ਹੁੰਦੀ ਆ ਨਾ ਸ਼ਰਮ ਹੁੰਦੀ ਆ। ਜੇ ਆਪਾਂ ਆਪਦਾ ਕੰਮ ਕਰਾਂਗੇ ਤਾਂ ਦੇਖੋ ਕੰਮ ਆਪਦਾ ਸਾਵਾ ਸੇ ਲੋਕਾਂ ਦੀ ਹੁੰਦੀ ਹੈਗੀ। ਵੀ ਮੈਨੂੰ ਇਸ ਕੰਮ 'ਚ ਖੁਸ਼ੀ ਮਿਲਦੀ ਆ, ਮੈਨੂੰ ਆਪਦੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਮੈਂ ਵੀ ਮਤਲਬ ਕੁਛ ਕਰ ਸਕਾਂ ਜਾਂ ਵੀ ਮੈਂ ਖੇਤੀ ਕਰਦੀ ਆ, ਮੈਨੂੰ ਇਸ ਕੰਮ 'ਚ ਪੂਰਾ ਮਾਣ ਮਿਲਦਾ ਹੈ, ਮੈਨੂੰ ਖੁਸ਼ੀ ਮਿਲਦੀ ਆ ਅੰਦਰੋਂ ਇਹ ਕੰਮ ਕਰਕੇ।
ਓਕੇ।
ਹਾਂਜੀ।
ਕੈ ਕਿੱਲਿਆਂ ਦੀ ਖੇਤੀ ਕਰ ਰਹੇ ਹੋ, ਕੈ ਕਿੱਲਿਆਂ ਝੋਨਾ ਲਾ ਰਹੇ ਹੋ ਐਤਕੀ?
3.5 ਕਿੱਲੇ ਆ ਵੀਰੇ।
ਅੱਛਾ, 3.5 ਕਿੱਲਿਆਂ ਝੋਨਾ ਲਾ ਰਹੇ ਹੋ।
ਹਾਂਜੀ।
ਤੇ ਟਰੈਕਟਰ ਵੀ ਤੇ ਤੁਸੀਂ ਆਪ ਹੀ ਚਲਾਉਂਦੇ ਹੋਗੇ?
ਹਾਂ, ਮੈਂ ਟਰੈਕਟਰ ਵੀ ਆਪ ਹੀ ਚਲਾਉਣੀ ਆ ਬਾਈ, ਮੇਰੇ ਕੋਲੇ ਸਾਰੇ ਸੰਦ ਨੇ, ਮਤਲਬ ਬੁਲਟ ਵਗੈਰਾ ਹੋਰ ਸਾਰੇ ਸੰਦ ਮੈਂ ਆਪ ਹੀ ਚਲਾਉਣੀ ਆ। ਮੈਨੂੰ ਐ ਹੁੰਦਾ ਵੀ ਮੈਂ ਕਿਸੇ ਨੂੰ ਕਿਸੇ ਵੀ ਗੱਲ ਵਾਸਤੇ ਮੈਂ ਕਹਾਂ ਨਾ, ਮੈਨੂੰ ਮਤਲਬ ਸਾਰੀਆਂ ਚੀਜ਼ਾਂ ਕੋਈ ਸੰਦ ਚਲਾਉਣਾ ਜਾਂ ਸਾਰੇ ਕੰਮ ਆਪ ਕਰਕੇ ਮੈਨੂੰ ਖੁਸ਼ੀ ਮਿਲਦੀ ਆ।
ਓਕੇ।
ਹਾਂਜੀ।
ਵੀ ਜਾਣੀ ਕਿ ਵੀ ਪੂਰੀ ਮੁੰਡਿਆਂ ਵਾਲੀ ਫੀਲਿੰਗ ਲੈਂਦੇ ਹੋ ਵੀ ਜਿੱਦਾਂ ਪੰਜਾਬ ਦੇ ਗੱਭਰੂ ਜਮਾਨਾ ਵਾਂਗੂ।
ਹਾਂਜੀ ਹਾਂ, ਅੱਜ ਕੱਲ੍ਹ ਕੁੜੀਆਂ ਵੀਰੇ ਕਿਸੇ ਤੋਂ ਘੱਟ ਨਹੀਂ ਹੈਗੀਆਂ। ਜੇ ਕਿਸੇ ਨੇ ਕੁਛ ਕਰਨਾ ਹੋਵੇ, ਤੁਸੀਂ ਦੇਖਦੇ ਹੋ ਅੱਜ ਕੱਲ੍ਹ ਦੇ ਮੁੰਡਿਆਂ ਦਾ ਕੀ ਹਾਲ ਆ, ਵੀ ਆਪਾਂ ਜੇ ਕੋਈ ਵੀ ਕੰਮ ਕਰਨਾ ਹੋਵੇ ਉਹ ਵੱਡਾ ਨਹੀਂ ਹੁੰਦਾ, ਉਹ ਆਪਣੇ ਲਈ ਆਸਾਨ ਹੋ ਜਾਂਦਾ ਜੇ ਆਪਾਂ ਕੋਈ ਵੀ ਕੰਮ ਕਰਨ ਲੱਗ ਜਾਈਏ।
ਓਕੇ।
ਹਾਂਜੀ।
ਮੁੰਡੇ ਦਾ ਅੱਜ ਕੱਲ੍ਹ ਦੇਖਿਆ ਜ਼ਿਆਦਾਤਰ ਹਨਾ ਵੀ ਪੰਜਾਬ ਦੇ ਵਿੱਚ ਹੁਣ ਵੀ ਨਸ਼ੇ ਨੂੰ ਜ਼ਿਆਦਾ ਉਹ ਡੁੱਬਦੇ ਜਾਂਦੇ ਨੇ ਨਸ਼ੇ ਦੀ ਦਲਦਲ ਦੇ ਵਿੱਚ।
ਹਾਂਜੀ।
ਤੇ ਕੁੜੀਆਂ ਹੀ ਨੇ ਵੀ ਜਿਹੜੀਆਂ ਮੰਨ ਕੇ ਚੱਲੀ ਵੀ 10-20% ਤਾਂ ਕੁੜੀਆਂ ਵੀ ਲੱਗੀਆਂ ਵੀ ਨੇ ਕਰਨ ਨਸ਼ਾ ਵਗੈਰਾ।
ਹਾਂਜੀ।
ਤੇ ਜ਼ਿਆਦਾਤਰ ਕੁੜੀਆਂ ਨੂੰ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਵੀ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਐਕਟਿਵ ਦੇਖਦੇ ਆ ਨਾ, ਰੀਲਾਂ ਬਣਾ ਲਈਆਂ, ਵੀ ਇਦਾਂ ਦੇ ਕੋਈ ਖੇਤੀ ਦੇ ਕੰਮਾਂ ਵੱਲ ਕੁੜੀਆਂ ਦਾ ਬਹੁਤ ਜ਼ਿਆਦਾ ਘੱਟ ਧਿਆਨ ਹੁੰਦਾ ਗਾ।
ਬਿਲਕੁਲ।
ਜਿਹੜੀਆਂ ਜ਼ਿਆਦਾਤਰ ਕੁੜੀਆਂ ਰੀਲਾਂ ਬਣਾਉਣ ਤੇ ਐਕਟਿਵ ਰਹਿੰਦੀਆਂ ਨੇ, ਜਾਂ ਤੁਹਾਡੇ ਮਨ 'ਚ ਨਹੀਂ ਕੋਈ ਇਦਾਂ ਦਾ ਵੀ ਜਿਵੇਂ ਕੋਈ ਸੋਸ਼ਲ ਮੀਡੀਆ ਤੇ ਕੋਈ
ਨਹੀਂ ਬਈ, ਆਪਣੇ ਮਨ 'ਚ ਇਹੋ ਜਿਹੀ ਕਦੇ ਕੋਈ ਐ ਗੱਲ ਨਹੀਂ ਆਈ ਹੈਗੀ ਵੀ ਆਪਾਂ ਲੋਕਾਂ ਨੂੰ ਗੰਦ ਮੰਦ ਦਿਖਾ ਕੇ ਕੋਈ ਜ਼ਿਆਦਾ ਲੋਕਾਂ ਦੀ ਪਬਲਿਸਿਟੀ ਨਹੀਂ ਮਿਲਦੀ ਹੁੰਦੀ ਵੀ ਆਪਣੇ 'ਚ ਲੋਕ ਇੰਟਰਸਟ ਦੇਣ। ਆਪਾਂ ਸਿਰਫ ਆਪਦੇ ਕੰਮ ਤੱਕ ਮਤਲਬ ਰੱਖੀਦਾ ਗਾ, ਆਪਾਂ ਨੂੰ ਕੋਈ ਆਪਣੇ 'ਚ ਧਿਆਨ ਦੇਵੇ ਨਾ ਦੇਵੇ, ਬਸ ਮੈਨੂੰ ਆਪਦਾ ਕੰਮ ਕਰਕੇ ਹੀ ਖੁਸ਼ੀ ਮਿਲਦੀ ਹੈਗੀ।
ਓਕੇ।
ਹਾਂਜੀ।
ਸੋਸ਼ਲ ਮੀਡੀਆ ਤੇ ਰੀਲਾਂ ਬਣਾਉਣ ਦਾ ਕੋਈ ਸ਼ੌਂਕ ਨਹੀਂ ਹੈਗਾ?
ਨਹੀਂ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਜੀ ਸੋਸ਼ਲ ਮੀਡੀਆ ਤੇ ਐਵੇਂ ਉਲਟੀਆਂ ਸਿੱਧੀਆਂ ਕੋਈ ਰੀਲਾਂ ਪਾਤੀਆਂ, ਕੋਈ ਐਵੇਂ ਕੋਈ ਵੀ ਕਿਸੇ ਬਾਰੇ ਗਲਤ ਮਲਤ ਕੋਈ ਐਵੇਂ ਨੰਗ ਦਿਖਾ ਕੇ। ਦੇਖੋ, ਅੱਜ ਕੱਲ੍ਹ ਕੁੜੀਆਂ ਬਹੁਤ ਕੁਛ ਪਾਉਂਦੀਆਂ ਨੇਗੀਆਂ। ਆਪਾਂ ਇਹ ਗੱਲ ਨੂੰ ਚੰਗਾ ਨਹੀਂ ਮੰਨਦੇ, ਆਪਾਂ ਇਸ ਗੱਲ ਦੇ ਖਿਲਾਫ ਹਾਂ।
ਹੂੰ ਹੂੰ
ਆਪਾਂ ਆਪਦਾ ਕੰਮ ਕਰਕੇ ਹੀ ਖੁਸ਼ ਆਂਗੇ।
ਤੇ ਕਈ ਮਾਪੇ ਹਨਾ ਧੀਆਂ ਨੂੰ ਇਦਾਂ ਕੰਮ ਕਰਨ ਨਹੀਂ ਵੀ ਦਿੰਦੇ ਹੈਗੇ, ਤੇ ਉਹਨਾਂ ਲਈ ਤੁਹਾਡਾ ਕੀ ਮੈਸੇਜ ਆ?
ਹਾਂਜੀ।
ਜਾਂ ਜਿਹੜੀਆਂ ਕੁੜੀਆਂ ਨੂੰ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਦੇਖਦੇ ਹਾਂ ਵੀ ਉਹਨਾਂ ਲਈ ਕੋਈ ਮੈਸੇਜ ਵੀ ਉਹ ਵੀ ਤੁਹਾਡੇ ਵਾਂਗੂ ਇਦਾਂ ਕੰਮ ਕਰਨ?
ਦੇਖੋ, ਮੇਰਾ ਪਹਿਲੀ ਗੱਲ ਤਾਂ ਸਾਰੇ ਮਾਂ ਪਿਓ ਨੂੰ ਇਹ ਮੈਸੇਜ ਆ ਵੀ ਜਿਨ੍ਹਾਂ ਦੀਆਂ ਵੀ ਕੁੜੀਆਂ ਕੋਈ ਗਲਤ ਮਲਤ ਰੀਲਾਂ ਪਾਉਂਦੀਆਂ ਨੇ, ਵੀ ਉਹਨਾਂ ਨੂੰ ਸਮਝਾਓ। ਦੂਜੀ ਗੱਲ ਵੀ ਜਿਹੜਾ ਕੰਮ ਆਪਾਂ ਕਰਦੇ ਆਂਗੇ, ਇਸ ਕੰਮ ਦੀ ਕੋਈ ਸ਼ਰਮ ਨਹੀਂ ਹੁੰਦੀ। ਇਸ ਕੰਮ 'ਚ ਮਾਣ ਮਹਿਸੂਸ ਹੁੰਦਾ ਮਾਂ ਪਿਓ ਨੂੰ ਵੀ ਤੇ ਆਪਣੇ ਆਪ ਨੂੰ ਵੀ। ਵੀ ਇਸ ਕੰਮ ਨੂੰ ਰੋਕਣ ਦਾ ਕੋਈ ਫਾਇਦਾ ਨਹੀਂ, ਸਮਾਂ ਆਪਦੀਆਂ ਕੁੜੀਆਂ ਦਾ ਸਾਥ ਦਿਓ, ਵੱਧ ਤੋਂ ਵੱਧ ਉਹਨਾਂ ਨੂੰ ਕਹੋ ਵੀ ਚੰਗੇ ਕੰਮਾਂ ਤੇ ਲੱਗੋ, ਇਹ ਸਭ ਤੋਂ ਵੱਡੀ ਤਰੱਕੀ ਹੈਗੀ।
ਓਕੇ।
ਹਾਂਜੀ।
ਤੇ ਜ਼ਿਆਦਾਤਰ ਤਾਂ ਮਾਂ ਪਿਓ ਅੱਜ ਕੱਲ੍ਹ ਹਨਾ ਕੁੜੀਆਂ ਨੂੰ ਵੀ ਧੀਆਂ ਨੂੰ ਆਈਲੈਟਸ ਕਰਾ ਕੇ ਵੀ ਬਾਹਰਲੇ ਮੁਲਕਾਂ ਨੂੰ ਭੇਜ ਰਹੇ ਨੇਗੇ।
ਦੇਖੋ, ਜਿਹੜੇ ਆਪਦੇ ਦੇਸ਼ ਵਰਗੀ ਰੀਸ ਆ, ਉਹ ਕਿਸੇ ਦੇਸ਼ 'ਚ ਕੋਈ ਰੀਸ ਨਹੀਂ। ਉੱਧਰ ਜਾ ਕੇ ਵੀ ਕੁੜੀਆਂ ਦਿਹਾੜੀਆਂ ਹੀ ਕਰਦੀਆਂ ਨੇ। ਦੇਖੋ, ਕੁੜੀਆਂ ਰੁਲਦੀਆਂ ਨੇ। ਇੰਨਾ ਪੜ੍ਹ ਲਿਖ ਕੇ ਆਪਾਂ ਜ਼ਮੀਨਾਂ ਵੇਚ ਕੇ ਵੀ ਪੈਸੇ ਲਾ ਲਾ ਬੱਚੇ ਬਾਹਰ ਭੇਜੀ ਜਾਂਦੇ ਹਾਂ। ਇਸ ਤੋਂ ਬੈਸਟ ਆ ਵੀ ਸਾਰਿਆਂ ਨੂੰ ਮੇਰੀ ਬੇਨਤੀ ਆ, ਆਪਦੀ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ, ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਚੰਗੇ ਕੰਮਾਂ 'ਚ ਪਾਓ, ਘਰ ਦੇ ਕੰਮਾਂ 'ਚ ਪਾਓ, ਕੋਈ ਮਾੜੀ ਗੱਲ ਨਹੀਂ ਹੈਗੀ ਇਹ। ਮੇਰੇ ਨਾਲ ਮੇਰੇ ਮਾਂ ਪਿਓ ਦਾ ਬਹੁਤ ਵੱਡਾ ਸਾਥ ਆ, ਸਹਿਯੋਗ ਆ ਮੇਰੇ ਭਾਈਆਂ ਦਾ। ਇਹ ਮੇਰੇ ਮਾਮੇ ਦਾ ਮੁੰਡਾ ਮੇਰੇ ਕੋਲ ਰਹਿੰਦਾ ਗਾ, ਮੇਰੀ ਭੈਣ ਦਾ ਮੁੰਡਾ ਕੋਲ ਰਹਿੰਦਾ, ਇਹ ਵੀ ਮੇਰਾ ਸਾਥ ਦਿੰਦੇ ਨੇਗੇ, ਮੈਨੂੰ ਸਹਿਯੋਗ ਦਿੰਦੇ ਆ, ਮੇਰੇ ਮਾਂ ਪਿਓ ਸਹਿਯੋਗ ਦਿੰਦੇ ਆ। ਸਭ ਤੋਂ ਵੱਡਾ ਸਹਿਯੋਗ ਮੈਨੂੰ ਮੇਰੇ ਘਰ ਵਾਲੇ ਦਾ ਵੀ ਬਹੁਤ ਵੱਡਾ ਗਾ। ਉਹਨੇ ਮੈਨੂੰ ਅੱਜ ਤੱਕ ਇਹ ਗੱਲ ਨਹੀਂ ਮਹਿਸੂਸ ਕਰਾਈ ਵੀ ਤੇਰਾ ਮੇਰੇ ਨਾਲ ਵਿਆਹ ਹੋ ਚੁੱਕਿਆ, ਵੀ ਮੈਂ ਤੈਨੂੰ ਕਿਸੇ ਗੱਲ ਤੋਂ ਰੋਕਾਂ। ਉਹ ਮੇਰਾ ਇਸ ਗੱਲ 'ਤੇ ਸਹਿਯੋਗ ਦਿੰਦਾ ਵੀ ਆਪਦਾ ਕੰਮ ਕਰਨ 'ਚ ਕੋਈ ਵੀ ਮਿਹਣਾ ਨਹੀਂ ਹੁੰਦਾ, ਵੀ ਇਸ ਗੱਲ 'ਚ ਉਹਨਾਂ ਨੂੰ ਖੁਸ਼ੀ ਮਿਲਦੀ ਹੈਗੀ। ਉਹਨਾਂ ਨੇ ਮੇਰਾ ਬਹੁਤ ਵੱਡਾ ਸਾਥ ਸਹਿਯੋਗ ਮੈਨੂੰ ਬਹੁਤ ਵੱਡਾ ਦਿੱਤਾ। ਮੈਂ ਕੋਈ ਵੀ ਚੀਜ਼ ਕਹਾਂ, ਮੈਨੂੰ ਕੋਈ ਸੰਦ ਜਾਂ ਕਿਸੇ ਵੀ ਚੀਜ਼ ਦੀ ਮੈਨੂੰ ਲੋੜ ਆ, ਉਹ ਮੈਨੂੰ ਪਹਿਲਾਂ ਲੈ ਕੇ ਦਿੰਦੇ ਹੈਗੇ। ਉਹ ਇਸ ਗੱਲ ਨੂੰ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਆ ਵੀ ਮੇਰੇ ਘਰ ਵਾਲੀ ਆਪਦਾ ਖੇਤੀ ਦਾ ਕੰਮ ਕਰਦੀ ਹੈਗੀ, ਉਹ ਮਾਣ ਮਹਿਸੂਸ ਕਰਦੇ ਆ ਮੇਰੇ 'ਤੇ।
ਨਹੀਂ, ਵਿੱਚ ਜ਼ਿਆਦਾਤਰ ਤੁਹਾਡੇ ਘਰ ਵਾਲੇ ਨੇ ਇਹ ਨਹੀਂ ਗੱਲ ਕਹੀ ਹੈ ਨਾ ਵੀ ਮੈਂ ਖੇਤੀ ਕਰ ਲੈਂਦਾ ਗਾ, ਵੀ ਤੁਸੀਂ ਰਹਿਣ ਦਿਓ ਇਹ ਕੰਮ ਦੇ ਵਿੱਚ ਆਉਣ ਨੂੰ?
ਹਾਂਜੀ, ਨਹੀਂ, ਮੈਨੂੰ ਉਹਨਾਂ ਨੇ ਇਸ ਗੱਲ ਤੋਂ ਰੋਕਿਆ ਨਹੀਂ ਹੈਗਾ।
ਤੇ
ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਮੈਨੂੰ ਆਪਦੇ ਡੈਡੀ ਦਾ ਸਾਥ ਦੇਣ 'ਚ, ਮੈਨੂੰ ਖੇਤੀ ਕਰਨ 'ਚ ਵੀ ਮੇਰਾ ਮਨ ਖੁਸ਼ ਆ, ਸੰਤੁਸ਼ਟ ਆ, ਵੀ ਮੈਨੂੰ ਖੁਸ਼ੀ ਮਿਲਦੀ ਹੈ ਇਸ ਕੰਮ 'ਚ, ਵੀ ਮੇਰਾ ਮਨ ਆ ਇਹ ਕੰਮ ਕਰਨ ਨੂੰ। ਉਹਨਾਂ ਨੇ ਮੈਨੂੰ ਰੋਕਿਆ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੇਰੀ ਖੁਸ਼ੀ ਆ, ਤੇਰੀ ਖੁਸ਼ੀ 'ਚ ਮੇਰੀ ਖੁਸ਼ੀ ਆ। ਉਹਨਾਂ ਨੇ ਮੈਨੂੰ ਰੋਕਿਆ ਨਹੀਂ ਹੈਗਾ ਇਹ ਗੱਲੋਂ, ਮੇਰਾ ਸਾਥ ਦਿੰਦੇ ਆ ਉਹ ਪੂਰਾ।
ਓਕੇ। ਸੋ ਬਹੁਤ ਵਧੀਆ ਗੱਲ ਆ ਹਨਾ, ਫੈਮਿਲੀ ਦੇ ਵਿੱਚੋਂ ਵਧੀਆ ਸਾਥ ਮਿਲ ਰਿਹਾ, ਸਪੋਰਟ ਮਿਲ ਰਹੀ ਹੈ।
ਹਾਂਜੀ। ਹਾਂਜੀ।
ਤੇ ਇੱਕ ਜਾਂਦੇ ਜਾਂਦੇ ਆਪਣਾ ਮੈਸੇਜ ਹੈ ਨਾ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਗੱਭਰੂ ਨੌਜਵਾਨ ਨੇ ਜਿਹੜੇ ਪੰਜਾਬ ਦੇ, ਵੀ ਉਹ ਨਸ਼ੇ ਦੀ ਦਲਦਲ 'ਚ ਜਾ ਰਹੇ ਨੇ ਤੇ ਕੰਮ ਕਾਜ ਕੋਈ ਕਰਕੇ ਅੱਜ ਕੱਲ੍ਹ ਰਾਜੀ ਨਹੀਂ ਹੈਗਾ, ਵੀ ਉਹਦੇ ਵਿੱਚ ਵੀ ਇਹ ਸਰਕਾਰਾਂ ਦੀ ਨਾਕਾਮੀਆਂ ਨੇ ਜਾਂ ਮਾਂ ਪਿਓ ਦੀਆਂ ਨੇਗੀਆਂ?
ਬਿਲਕੁਲ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਮੇਰੀ ਬੇਨਤੀ ਹੈ ਮੇਰੇ ਭਾਈਆਂ ਨੂੰ, ਦੇਖੋ ਜਦੋਂ ਅਸੀਂ ਕੁੜੀਆਂ ਹੋ ਕੇ ਸਾਰਾ ਕੰਮ ਕਰ ਸਕਦੇ ਹਾਂ ਤਾਂ ਮੁੰਡਿਆਂ ਲਈ ਇਹ ਬਹੁਤ ਆਸਾਨ ਹੈਗਾ ਵੀ ਮੇਰਾ ਵੀਰ ਕੋਈ ਵੀ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਨੂੰ ਨਾ ਜਾਓ, ਆਪਦਾ ਕਾਰੋਬਾਰ ਸਾਂਭੋ, ਆਪਦਾ ਇੱਥੇ ਹੀ ਪੰਜਾਬ ਦੇ ਵਿੱਚ ਕੰਮ ਚਲਾਓ। ਦੇਖੋ, ਸਰਕਾਰਾਂ ਨੂੰ ਕਿਸੇ ਦੇ ਪੁੱਤ ਮਰਦੇ ਨੇ, ਕਿਸੇ ਤੱਕ ਕੋਈ ਮਤਲਬ ਨਹੀਂ ਹੁੰਦਾ। ਜਿਹਦਾ ਪੁੱਤ ਮਰਦਾ ਉਹ ਸਿਰਫ ਮਾਂ ਨੂੰ ਪਤਾ ਹੁੰਦਾ ਵੀ ਉਹਨੂੰ ਕਿੱਡਾ ਦੁੱਖ ਲੱਗਿਆ ਗਾ। ਵੀ ਮਾਂ ਪਿਓ ਨੂੰ ਵੀ ਬੇਨਤੀ ਆ ਵੀ ਆਪਦੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਕੰਮ ਚਲਾਓ ਤੇ ਵੀ ਬਾਹਰ ਭੇਜਣ ਦੀ ਕੋਸ਼ਿਸ਼ ਉਹਨਾਂ ਨੂੰ ਨਾ ਕਰੋ। ਇੱਥੇ ਹੀ ਵੱਧ ਤੋਂ ਵੱਧ ਉਹਨਾਂ ਦਾ ਰੁਝਾਅ ਪਾਓ ਘਰ ਦੇ ਕੰਮਾਂ 'ਚ, ਉਹਨਾਂ ਨੂੰ ਚੰਗੇ ਕਿੱਤਿਆਂ ਤੇ ਲਾਓ, ਬਾਹਰ ਦੀ ਖੇਚਲਾ ਨਾ ਕਰੋ। ਆਪਦੀਆਂ ਜਾਇਦਾਦਾਂ ਜ਼ਮੀਨਾਂ ਜਿਹੜੀਆਂ ਆਪਣੇ ਬਜ਼ੁਰਗਾਂ ਨੇ ਬਣਾਈਆਂ ਨੇ, ਉਹਨਾਂ ਨੂੰ ਵੇਚਣ ਦੀ ਖੇਚਲਾ ਨਾ ਕਰੋ। ਉੱਧਰ ਜਾ ਕੇ ਬਾਈ ਕੁਛ ਨਹੀਂ ਬਣਦਾ, ਇੱਧਰੋਂ ਆਪਾਂ ਕਿੱਲਾ 2 ਕਿੱਲੇ ਵੇਚ ਕੇ ਜਾਂਦੇ ਹਾਂ ਵੀ ਉੱਧਰ ਜਾ ਕੇ ਬਣਾ ਲਾਂਗੇ, ਪਰ ਇਹ ਗੱਲ ਬਿਲਕੁਲ ਗਲਤ ਹੈ। ਬਹੁਤ ਜਿਹੜੀ ਚੀਜ਼ ਖੁਰ ਗਈ ਉਹ ਕਦੇ ਨਹੀਂ ਬਣਦੀ ਹੈਗੀ।
ਬਿਲਕੁਲ।
ਵੀ ਮਾਂ ਪਿਓ ਨੂੰ ਵੀ ਬੇਨਤੀ ਆ ਵੀ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਕੰਮ ਚਲਾਓ। ਦੇਖੋ, ਮੁੰਡੇ ਸਭ ਕੁਝ ਕਰ ਸਕਦੇ ਆ, ਜਦੋਂ ਕੁੜੀਆਂ ਕਰ ਸਕਦੇ ਨੇ, ਮੁੰਡਿਆਂ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਬਹੁਤ ਮੁੰਡੇ ਨੇ ਕਾਰੋਬਾਰ ਇੱਧਰ ਚਲਾਏ ਹੋਏ ਨੇ। ਵੀ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਆਪਦਾ ਇੱਧਰ ਹੀ ਜੋ ਵੀ ਹੁੰਦਾ ਇੱਧਰ ਹੀ ਕਰੋ ਆਪਦਾ।
ਓਕੇ।
ਹਾਂਜੀ।
ਤੇ ਖੇਤੀ ਦੇ ਵਿੱਚੋਂ ਵੀ ਕਈ ਵਾਰ ਗੱਲ ਇਹ ਵੀ ਆ ਜਾਂਦੀ ਹੈ ਨਾ ਸੁਣਨ ਚ, ਕਹਿ ਦਿੰਦੇ ਨੇ ਵੀ ਖੇਤੀ ਦੇ ਵਿੱਚੋਂ ਕੁਝ ਬਚਦਾ ਨਹੀਂ ਹੈਗਾ ਕਿਸਾਨ ਨੂੰ।
ਹਾਂਜੀ।
ਤੇ ਵੀ ਤਾਂ ਕਰਕੇ ਵੀ ਤੁਸੀਂ ਜਦੋਂ ਗੱਲਾਂ ਇਦਾਂ ਦੀਆਂ ਮਿਲ ਜਾਂਦੀਆਂ ਨੇ ਸੁਣਨ ਨੂੰ, ਵੀ ਤੁਸੀਂ ਫਿਰ ਖੇਤੀ ਵੱਲ ਕਿਉਂ ਇੰਨਾ ਰੁਝਾਨ ਕੀਤਾ ਵੀ ਇਹਦੇ ਵਿੱਚ ਕੋਈ ਬਚਤ ਵਾਲੀ ਗੱਲ ਤਾਂ ਕਹਿੰਦੇ ਕੋਈ ਲੱਗਦੀ ਨਹੀਂ ਹੈਗੀ ਖੇਤੀ ਚੋਂ?
ਦੇਖੋ ਬਾਈ, ਜਿਹਨੇ ਕਰਨਾ ਉਹਦੇ ਲਈ ਸਭ ਕੁਛ ਆ, ਰੋਟੀ ਤੋਂ ਬੰਦਾ ਡਿੱਗਦਾ ਨਹੀਂ ਹੈਗਾ। ਜੇ ਆਪਾਂ ਕਮਾਈ ਕਰਾਂਗੇ, ਮਿਹਨਤ ਕਰਾਂਗੇ, ਆਪਾਂ ਭੁੱਖੇ ਨਹੀਂ ਮਰਦੇ ਹੈਗੇ। ਸਭ ਤੋਂ ਵੱਡੀ ਗੱਲ, ਕਿਸੇ ਅੱਗੇ ਹੱਥ ਨਹੀਂ ਕੱਢਣੇ ਪੈਂਦੇ। ਦੂਜੀ ਗੱਲ, ਕਿਸੇ ਦੇ ਥੱਲੇ ਲੱਗ ਕੇ ਮਜ਼ਦੂਰੀ ਕਰਨੀ ਬਹੁਤ ਔਖੀ, ਆਪਾਂ ਬਾਹਰ ਜਾ ਕੇ ਵੀ ਕਰਦੇ ਹਾਂ। ਇਸ ਤੋਂ ਚੰਗਾ ਵੀ ਆਪਦੀ ਖੇਤੀਬਾੜੀ ਕਰੋ, ਆਪਦਾ ਖਰਚਾ ਪਾਣੀ ਵਧੀਆ ਤੁਰਦਾ ਬਾਈ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੁਛ ਬਚਦਾ ਨਹੀਂ ਹੈਗਾ। 2 ਰੁਪਈਆਂ ਨੂੰ ਕੋਈ ਜਵਾਬ ਨਹੀਂ ਦਿੰਦਾ ਹੈਗਾ। ਆਪਦਾ ਵਧੀਆ ਟਾਈਮ ਪਾਸ ਬਾਈ ਵਧੀਆ ਹੁੰਦਾ, ਦੋ ਟਾਈਮ ਦੀ ਰੋਟੀ ਪੂਰੀ ਵਧੀਆ ਮਿਲਦੀ ਹੈ ਖੇਤੀਬਾੜੀ ਚੋਂ।
ਓਕੇ। ਤੇ ਹੁਣ ਕਿੰਨਾ ਬਾਣਾ ਲੱਗ ਗਿਆ ਤੇ ਕਿੰਨਾ ਰਹਿ ਗਿਆ ਤੁਹਾਡਾ ਲਾਉਣ
ਬਸ ਆਪਣਾ 1 ਕਿੱਲਾ ਰਹਿ ਗਿਆ ਬਾਈ, 2.5 ਕਿੱਲੇ ਲੱਗ ਗਏ।
ਓਕੇ।
ਹਾਂਜੀ।
ਆ ਬਸ ਕੁਛ ਆ ਜਿਹੜਾ ਹੁਣ ਤਿਆਰ ਕਰ ਰਹੇ ਹੋ ਤੁਸੀਂ?
ਹਾਂ, ਅੱਧਾ ਕਿੱਲਾ ਇਹ ਆ ਬਾਈ, ਅੱਧਾ ਕਿੱਲਾ ਆਪਣਾ ਸਾਈਡ ਤੇ ਹੋਰ ਰਹਿ ਗਿਆ।
ਠੀਕ ਹੈ। ਤੇ ਉਹ ਜਿਹੜੇ ਉਧਰ ਪਨੀਰੀ ਪੱਟਣ ਲੱਗੇ ਪਏ ਨੇਗੇ, ਉਹ ਤੁਹਾਡੇ ਬੰਦੇ ਨੇ ਸਾਰੇ ਪੱਟੀ
ਹਾਂਜੀ, ਉਹ ਸਾਰੇ ਆਪਣੇ ਬੰਦੇ ਆ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਦੋਸਤੋ ਹਨਾ ਵੀ ਇੱਕ ਕੁੜੀ ਹੋ ਕੇ ਵੀ ਅੱਜ ਕੱਲ੍ਹ ਨੌਜਵਾਨ ਨੇ ਜਿਹੜੇ ਜ਼ਿਆਦਾਤਰ ਨਸ਼ੇ 'ਚ ਹੀ ਰੁਝਾਨ ਵਧਾਉਂਦੇ ਤੁਰੇ ਜਾਂਦੇ ਨੇਗੇ, ਤਾਂ ਤੁਸੀਂ ਦੇਖੋ ਵੀ ਕੁੜੀ ਦੇ ਅੰਦਰ ਕਿੱਡਾ ਜਜ਼ਬਾ ਹਨਾ ਕੰਮ ਕਰਨ ਦਾ, ਖੇਤੀ ਕਰ ਰਹੀ ਹੈਗੀ। ਤਾਂ ਜ਼ਰੂਰ ਯਾਰ ਹਨਾ ਖੇਤੀ ਵੱਲ, ਇੱਦਾਂ ਕੰਮ ਧੰਦਿਆਂ ਵੱਲ ਜ਼ਰੂਰ ਆਪਦਾ ਮੁੱਖ ਮੋੜੋ ਹਨਾ, ਨਸ਼ਿਆਂ 'ਚ ਕੁਛ ਨਹੀਂ ਰੱਖਿਆ ਹੈਗਾ। ਤਾਂ ਹੋਰ ਨਹੀਂ ਤਾਂ ਇਹ ਕੁੜੀ ਵੱਲ ਹੀ ਦੇਖ ਲਵੋ ਵੀ ਜਦੋਂ ਕੁੜੀ ਹੋ ਕੇ ਇਹ ਖੇਤੀ ਕਰ ਸਕਦੀ ਹੈਗੀ, ਤਾਂ ਨੌਜਵਾਨਾਂ ਦਾ ਕਰਨੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਖੇਤੀ। ਤੇ ਜ਼ਿਆਦਾਤਰ ਜਿਹੜੇ ਵੀ ਆਪਾਂ ਇਹ ਕਹਿਣਾ ਮੈਂ ਹੋਰ ਵੀ ਜਿਹੜੇ ਮਾਂ ਪਿਓ ਹਨਾ ਧੀਆਂ ਨੂੰ ਬਾਹਰਲੇ ਮੁਲਕਾਂ 'ਚ ਭੇਜ ਰਹੇ ਨੇਗੇ, ਤੇ ਚਲੋ ਕੁਛ ਤਾਂ ਕਿਸੇ ਦੀਆਂ ਮਜਬੂਰੀਆਂ ਹੋ ਜਾਂਦੀਆਂ ਨੇ, ਤਾਂ ਜਿਨ੍ਹਾਂ ਦੇ ਤਾਂ ਆਪਾਂ ਮੰਨਦੇ ਆਂਗੇ ਵੀ ਐਂ ਖੇਤੀਬਾੜੀ ਹੈਗਾ, ਕੋਈ ਆਪਦਾ ਹੀ ਇੱਥੇ ਚਾਰ ਪੈਸੇ ਕਮਾ ਸਕਦਾ ਹਨਾ, ਤਾਂ ਜ਼ਰੂਰ ਧੀਆਂ ਨੂੰ ਉੱਧਰ ਨੂੰ ਉਹਨਾਂ ਦਾ ਰੁਝਾਨ ਵਧਾਓ ਵੀ ਇਹ ਬਾਹਰਲੇ ਮੁਲਕਾਂ 'ਚ ਵੀ ਜਾ ਕੇ ਤਾਂ ਆਪਾਂ ਜੇਕਰ ਕੰਮ ਕਰਨਾ ਹੀ ਹੈਗਾ ਤਾਂ ਕੰਮ ਆਪਾਂ ਪੰਜਾਬ ਦੇ ਵਿੱਚ ਵੀ ਜਾਂ ਵੱਧ ਤੋਂ ਵੱਧ ਕਰ ਸਕਦੇ ਹੈਗੇ।
ਤਾਂ ਜਰੂਰ ਹਨਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵਿਚਾਰ ਆ ਜਿਹੜੇ ਦੋਸਤੋ ਜਰੂਰ ਆਪਦੇ ਕਮੈਂਟਾਂ ਦੇ ਵਿੱਚ ਲਿਖਿਓ। ਤੇ ਬਈ ਮਾੜਾ ਜਿਹਾ ਦਿਖਾਵੋਗੇ ਤਾਂ ਕਰੋਗੇ ਸਟਾਰਟ ਦੁਬਾਰਾ ਟਰੈਕਟਰ?
ਹਾਂਜੀ ਵੀਰੇ, ਹਾਂਜੀ।
ਹਨਾ, ਤਾਂ ਤੁਹਾਨੂੰ ਦਿਖਾਉਣੇ ਦੋਸਤੋ ਹਨਾ ਦੁਬਾਰਾ ਟਰੈਕਟਰ ਸਟਾਰਟ ਕਰਕੇ ਇਹ ਹੁਣ ਕੱਦੂ ਆ ਜਿਹੜਾ ਆਪਦਾ ਉਹ ਕਰ ਰਹੇ ਨੇਗੇ। ਤੇ ਬਾਕੀ ਕੁਛ ਵਾਹਣ ਤਾਂ ਇਹ ਕਹਿੰਦੇ ਅਸੀਂ ਲਾਤਾ, ਝੋਨਾ ਲੱਗ ਰਿਹਾ ਤੇ ਇੱਕ ਕਿੱਲਾ ਰਹਿ ਗਿਆ। ਤੇ ਕੁਛ ਇੱਧਰ ਆ ਇਹਨਾਂ ਦਾ ਆਹ ਪੱਠਿਆਂ ਵਾਲਾ ਇੱਧਰਲੀ ਸਾਈਡ ਸੀਗਾ ਤੇ ਇੱਧਰ ਜਿਹੜਾ ਇਹ ਹੁਣ ਕੱਦੂ ਕਰਕੇ ਤਿਆਰ ਕਰ ਰਹੇ ਆ। ਬਾਕੀ ਜਿਹੜੀ ਲੇਬਰ ਹੈਗੀ ਉੱਧਰਲੀ ਸਾਈਡ ਤੁਹਾਨੂੰ ਦਿਖਾ ਕੇ ਹਟਿਆ ਗਿਆ ਨਾ, ਫੱਕ ਆ ਕੇ ਉੱਧਰੋਂ ਪੱਟੀ ਜਾਂਦੇ ਨੇਗੇ। ਤੇ ਬਾਕੀ ਅੱਜ ਪ੍ਰਮਾਤਮਾ ਦੀ ਵੀ ਮਿਹਰ ਆ ਹਨਾ, ਤੇ ਵਧੀਆ ਮੌਸਮ ਵਧੀਆ ਹੈਗਾ। ਜ਼ਰੂਰ ਵੱਧ ਤੋਂ ਵੱਧ ਹਨਾ ਜਿੰਨਾ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ ਨਾ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਦੇਖ ਸਕਦੇ ਹੋ ਦੋਸਤੋ ਤੁਸੀਂ।